ਸਤਿ ਸ਼੍ਰੀ ਅਕਾਲ।
Ivan.
ਯੇ ਦੇਲਾ ਕੁੜੀ ਨੇ ਕਿਹਾ ਆ ਆਪਣੀ ਲੈਂਗੁਏਜ ਦੇ ਵਿੱਚ ਸਤਿ ਸ਼੍ਰੀ ਅਕਾਲ ਬੁਲਾਈ ਆ। She is from Sri Lanka. She is very nice girl you know She is break she doing to
Mama Kana.
ਹਾਂ, ਉਹ ਆਪਣਾ ਖਾਣਾ ਖਾ ਰਹੀ ਆ ਤੇ ਆਪਾਂ ਹੁਣੇ ਉੱਠੇ ਆ ਤੇ ਮੈਂ ਵੀ ਆਪਣਾ ਬ੍ਰੇਕਫਾਸਟ ਕਰ ਰਹੀ ਆ। ਮੈਂ ਸਿਰਫ ਥੋੜਾ ਜਿਹਾ, what you eat? This is your bread?
Bread inside butter.
ਹਾਂ, you didn't make a toast or hot?
Enough.
ਹਾਂ।
Simple thing.
ਹਾਂ।
It's a sweet, sweet bread.
Simple. Sweet bread.
No need uh, toast.
ਤੇ ਮੈਂ ਕਾਫੀ ਪੀਣ ਲੱਗੀ ਹਾਂ। She also like coffee. So now where are you going?
Yeah. I'm going to make my visa today.
ਹਾਂ, okay.
Yeah, and after that, I think I have to go another part time also. Let's see. I don't know exactly.
Hmm
Um, still pending.
And then ਹਾਂ, don't worry.
Yeah.
Slowly, slowly.
Yeah, slowly, slowly.
ਤਾਂ ਇਹਨੇ ਵੀਜ਼ਾ ਲਵਾਉਣ ਜਾਣਾ ਆ ਮੈਂ EMPLOYER ਦੇ ਨਾਲ ਤੇ ਤੇ ਮੈਂ ਆਪਣੀ ਜੋਬ ਤੇ ਜਾਊਂਗੀ। ਮੈਂ ਬਾਰਾਂ ਵਜੇ ਜਾਣਾ ਹੈ ਤੇ ਮੈਂ ਹੁਣ ਘਰ ਦੀ ਕਲੀਨਿੰਗ ਕਰੂੰਗੀ। ਇਹਨੇ ਕੁਛ ਨਹੀਂ ਕੀਤਾ ਹੈਗਾ, ਸਾਰਾ ਕੁਝ ਮੈਨੂੰ ਹੀ ਕਰਨਾ ਪੈਂਦਾ ਆ ਕਹਿ ਕਹਿ ਕੇ। ਨਵੀਂ ਆ ਹਜੇ ਵਿਚਾਰੀ ਆਈ ਆ। ਫਿਰ ਦੇਖਦੇ ਹਾਂ ਕਿਆ ਪਲਾਨ ਆ। ਮੈਂ ਵੀਡੀਓ ਸ਼ੂਟ ਕਰੂੰਗੀ ਦੋ ਚਾਰ ਆਪਣੀਆਂ, ਫਿਰ ਮੈਂ ਖਾਣਾ ਖਾਊਂਗੀ ਲੋਕਾਂ ਜੀ। ਸੋ ਮੈਨੂੰ ਵੀਜ਼ਾ ਲਵਾਉਣ ਜਾਣਾ। ਚਲੋ ਠੀਕ ਹੈ ਲੋਕੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਦੇ ਲਈ bye bye.
Bye bye.
Bye bye.